ਪੰਜਾਬ ਸਰਕਾਰ, ਖਾਸ ਕਰਕੇ ਸ਼੍ਰੀਮਾਨ ਅਰਵਿੰਦ ਕੇਜਰੀਵਾਲ ਹੋਰਾਂ ਦੀ ਜਿਹੜੀ ਤਵੱਜੋ ਹੈ ਔਰ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਜਿਹੜੀ ਤਵੱਜੋ ਹੈ, ਉਹ ਆਮ ਲੋਕਾਂ ਤੇ, ਆਮ ਘਰਾਂ ਤੇ, ਉਹਨਾਂ ਦੇ ਬੱਚਿਆਂ ਲਈ ਬਹੁਤ ਜ਼ਿਆਦਾ ਸੰਵੇਦਨਸ਼ੀਲ ਨੇ, ਇੰਨੀ ਜ਼ਿਆਦਾ ਤਵੱਜੋ ਦੇ ਰਹੇ ਨੇ। ਔਰ ਪਿਛਲੇ ਸਮੇਂ 'ਚ ਵਿਧਾਨ ਸਭਾ ਦੇ ਵਿੱਚ ਵੀ ਗੱਲ ਹੋਈ ਸੀ ਔਰ ਹੋਰ ਵੀ ਅ, ਪਾਰਲੀਮੈਂਟ ਦੇ ਵਿੱਚ ਵੀ ਇਹ ਗੱਲ ਹੋਈ ਕਿ ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈਆਂ ਖਾਣ ਦੀਆਂ ਚੀਜ਼ਾਂ ਜਿਹੜੀਆਂ, ਉਹਨਾਂ ਦੀ ਭਰੋਸੇਯੋਗਤਾ ਦੇ ਵਿੱਚ ਸ਼ੱਕ ਹੈ। ਉਸ ਅ, ਮਨਸ਼ੇ ਨੂੰ ਅੱਗੇ ਲੈ ਕੇ, ਉਸ ਸੋਚ ਨੂੰ ਅੱਗੇ ਲੈ ਕੇ ਸਾਡੇ ਅ, ਜ਼ਿਲ੍ਹਾ ਪ੍ਰਸ਼ਾਸਨ ਫਰੀਦਕੋਟ ਵੱਲੋਂ ਪਿਛਲੇ ਦੋ ਮਹੀਨਿਆਂ ਤੋਂ ਇੱਕ ਕੈਂਪੇਨ ਚਲਾਈ ਗਈ ਸੀ, ਜਿਹਦੇ ਤਹਿਤ ਸਾਡੇ ਦੁੱਧ ਦਾ ਕੰਮ ਕਰਨ ਵਾਲੇ, ਦੁੱਧ ਤੋਂ ਬਣੀਆਂ ਚੀਜ਼ਾਂ ਬਣਾਉਣ ਵਾਲੇ ਡੇਅਰੀ ਮਾਲਕ, ਦੁੱਧ ਦੀ ਸਪਲਾਈ ਕਰਨ ਵਾਲੇ, ਦੁੱਧ ਦੀ ਪੈਦਾਵਾਰ ਕਰਨ ਵਾਲੇ ਲੋਕ ਵੀ ਬੜੇ ਉਤਸ਼ਾਹਿਤ ਹੋਏ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਅਹ, ਦੋ ਨੰਬਰ ਦਾ ਜਿਹੜਾ ਜਾਂ ਸਪੂਰੀਅਸ ਜਿਹੜੇ ਮਿਲਕ ਪ੍ਰੋਡਕਟਸ ਹੈ ਜਾਂ ਅਡਲਟਰੇਟਡ ਮਿਲਕ ਪ੍ਰੋਡਕਟਸ ਹੈ, ਉਹ ਸਾਡੇ ਬੱਚਿਆਂ ਦੀ, ਸਾਡੇ ਲੋਕਾਂ ਦੀ, ਬਜ਼ੁਰਗਾਂ ਦੀ ਸਿਹਤ ਨਾਲ ਤਾਂ ਖਿਲਵਾੜ ਕਰਦੇ ਹੀ ਕਰਦੇ ਆ, ਜਿਹੜਾ ਉਹਨਾਂ ਦੇ ਬਿਜ਼ਨਸ ਨੂੰ ਵੀ ਬੜਾ ਅਹ, ਮੁ- ਮੁਤਾਸਰ ਕਰਦੇ ਆ। ਉਹਦੇ ਤੇ ਨੈਗੇਟਿਵ ਇੰਪੈਕਟ ਹੁੰਦਾ। ਜਿਹੜਾ ਬੰਦਾ ਇਮਾਨਦਾਰੀ ਨਾਲ ਕੰਮ ਕਰਦਾ, ਬਿਜ਼ਨਸ ਕਰਨਾ ਚਾਹੁੰਦਾ ਹੈ, ਉਹ ਘਾਟੇ ਵੱਲ ਜਾਂਦਾ ਹੈ। ਜਿਹੜਾ ਕੋਈ ਪਸ਼ੂ ਪਾਲਦਾ ਹੈ, ਇਮਾਨਦਾਰੀ ਨਾਲ ਦੁੱਧ ਵੇਚਣਾ ਚਾਹੁੰਦਾ, ਉਹਨੂੰ ਸਹੀ ਮੁੱਲ ਨਹੀਂ ਮਿਲਦਾ। ਸੋ ਲੋਕ ਵੀ ਬੜੇ ਉਤਸ਼ਾਹਿਤ ਹੋਏ। ਸੋ ਅਸੀਂ ਇੱਕ ਅ, ਜਿਹੜੀ ਪਬਲਿਸਿਟੀ ਕੈਂਪੇਨ ਵੀ ਚਲਾਈ ਇੱਥੇ ਪਿਛਲੇ ਦੋ ਮਹੀਨਿਆਂ 'ਚ, ਤਾਂ ਕਿ ਜਿਹੜੇ ਮਾੜੇ ਅਨਸਰਾਂ ਨੂੰ ਕੰਨ ਹੋ ਜੇ ਔਰ ਆਮ ਜਿਹੜੇ ਸ਼ਹਿਰੀ ਨੇ, ਸਾਡੇ ਪਿੰਡਾਂ 'ਚ ਵਸਦੇ ਲੋਕ ਨੇ, ਉਹਨਾਂ ਨੂੰ ਇਹ ਲੱਗਣ ਲੱਗੇ ਵੀ ਅਸੀਂ ਸ਼ੁੱਧ ਚੀਜ਼ਾਂ ਲੈਣੀਆਂ, ਉਹਨਾਂ ਨੂੰ ਵਿਸ਼ਵਾਸ ਆਵੇ ਸਰਕਾਰ ਦੀ ਕਾਰਗੁਜ਼ਾਰੀ ਦੇ ਵਿੱਚ। ਤੇ ਇਸੇ ਲੜੀ ਦੇ ਤਹਿਤ ਇੱਕ ਪਹਿਲੇ ਪੜਾਅ 'ਚ ਕਾਰੋਬਾਰ ਛੱਡਣ ਲਈ, ਜਿਹੜਾ ਮਾੜੋ ਮਾੜੇ ਬੰਦੇ ਕਾਰੋਬਾਰ ਕਰਦੇ ਆ, ਉਹਨੂੰ ਛੱਡਣ ਲਈ ਬੇਨਤੀ ਕੀਤੀ ਗਈ। ਦੂਜੇ ਪੜਾਅ 'ਚ ਐਕਸ਼ਨ ਦੀ ਸ਼ੁਰੂਆਤ ਕੀਤੀ ਗਈ ਹੈ। ਅੱਜ ਇਹ ਦੂਜੇ ਪੜਾਅ ਦੀ ਸ਼ੁਰੂਆਤ ਹੈ, ਜਿਸ ਤਹਿਤ ਮਾੜੇ ਅਨਸਰਾਂ ਤੇ ਸਖਤ ਨਜ਼ਰ ਰੱਖੀ ਜਾ ਰਹੀ ਹੈ। ਔਰ ਮੈਂ ਵਧਾਈ ਦਿੰਦਾ ਸਾਡੇ ਐਸਐਸਪੀ ਸਾਹਿਬ ਨੂੰ ਔਰ ਜਿਹੜਾ ਇੱਥੋਂ ਸਾਡੀ ਐਡਮਿਨਿਸਟ੍ਰੇਸ਼ਨ ਨੂੰ, ਡੀਸੀ ਸਾਹਿਬ ਨੂੰ, ਕਿ ਅੱਜ ਇੱਕ ਸ਼ੱਕੀ ਜਿਹੜਾ ਜਿਹੜਾ ਸਪਲਾਇਰ ਹੈ, ਉਹਦਾ ਮਾਲ ਕੁਛ ਕਨਫਿਸਕੇਟ ਕੀਤਾ ਗਿਆ ਹੈ, ਜਿਹੜਾ ਦੁੱਧ ਔਰ ਦੁੱਧ ਤੋਂ ਬਣੀਆਂ ਹੋਈਆਂ ਚੀਜ਼ਾਂ ਜਿਹਦੇ ਵਿੱਚ ਸ਼ਾਮਲ ਨੇ, ਉਹਨਾਂ ਦੀ ਸੈਂਪਲਿੰਗ ਕਰਾਈ ਜਾ ਰਹੀ ਹੈ। ਔਰ ਅਗਰ ਇਹਦੇ ਚੋਂ ਕੁਛ ਤਸੱਲੀ ਬਖਸ਼ ਦੇ ਰਿਜ਼ਲਟ ਨਾ ਆਏ ਤਾਂ ਫਿਰ ਕਾਨੂੰਨੀ ਕਾਰਵਾਈ ਵੀ ਕੀਤੀ ਜਾਏਗੀ। ਔਰ ਬਾਕੀ ਇਹਦੀ ਹੁਣ ਜਿਹੜੀ ਸੈਂਪਲਿੰਗ ਉਹ ਬੜੀ ਵਧੀਆ ਤਰੀਕੇ ਨਾਲ ਕੀਤੀ ਗਈ, ਉਹਦੇ ਡਬਲ ਡਬਲ ਸੈਂਪਲ ਲਏ ਗਏ। ਇੱਕ ਤਾਂ ਮਹਿਕਮਾ ਲੈ ਕੇ ਜਾਏਗਾ, ਇੱਕ ਸੈਂਪਲ ਅਸੀਂ ਵੀ ਰੱਖਾਂਗੇ, ਅਸੀਂ ਆਪਦੀ ਪ੍ਰਾਈਵੇਟ ਲੈਬ ਤੋਂ ਵੀ ਕਰਾਵਾਂਗੇ ਤਾਂ ਕਿ ਇੱਕ ਵਿਸ਼ਵਾਸ, ਭਰੋਸੇਯੋਗਤਾ ਬਣੀ ਰਹੇ। ਔਰ ਇਹ ਐਕਸ਼ਨ ਭਵਿੱਖ ਵਿੱਚ ਵੀ ਜਾਰੀ ਰਹਿਣਗੇ। ਲੇਕਿਨ ਇਹਨਾਂ ਦੇ ਨਾਲ ਸਾਡੇ ਬੱਚਿਆਂ ਦਾ ਜਿਹੜਾ ਸਿਹਤ ਹੈ, ਅਸੀਂ ਉਹਨੂੰ ਸੁਧਾਰਨ ਦੇ ਵਿੱਚ ਆਪਦਾ ਯੋਗਦਾਨ ਪਾਵਾਂਗੇ, ਬਜ਼ੁਰਗਾਂ ਦੀ ਸਿਹਤ ਦਾ ਖਿਆਲ ਰੱਖਾਂਗੇ, ਸੋ ਸਮਾਜ ਦੇ ਵਿੱਚ ਪੋਜ਼ੀਟਿਵਿਟੀ ਵੀ ਆਏਗੀ। ਸਾਡੇ ਜਿਹੜੇ ਸਹੀ ਕੰਮ ਕਰਦੇ ਸਾਡੇ ਕਾਰੋਬਾਰੀ, ਡੇਅਰੀ ਮਾਲਕ, ਸਾਡੇ ਦੁੱਧ ਦਾ ਕੰਮ ਕਰਨ ਵਾਲੇ ਲੋਕ, ਸਾਡੇ ਦੁੱਧ ਉਤਪਾਦਕ, ਉਹਨਾਂ ਦੀ ਆਮਦਨ ਵੀ ਵਧੇਗੀ। ਜਿੱਥੇ ਸਾਡੀ ਸਿਹਤ ਠੀਕ ਹੋਏਗੀ, ਉੱਥੇ ਆਮਦਨ ਵੀ ਵਧੇਗੀ। ਸੋ ਇਹਦੇ ਵਿੱਚ ਮੈਂ ਤੁਹਾਡਾ ਸਾਰਿਆਂ ਦਾ ਵੀ, ਖਾਸ ਕਰਕੇ ਮੀਡੀਆ ਵਾਲਿਆਂ ਦਾ ਵੀ ਸਾਥ ਚਾਹੁੰਦਾ। ਵੈਸੇ ਤਾਂ ਆਮ ਲੋਕ ਵੀ ਇਨਫੋਰਮੇਸ਼ਨ ਦੇਣ ਲੱਗ ਪਏ ਆ ਕਾਫੀ, ਤੇ ਮੈਂ ਮੀਡੀਆ ਵਾਲਿਆਂ ਦਾ ਸਾਥ ਚਾਹੁੰਦਾ, ਸਾਡੇ ਜਿਹੜੇ ਡੇਅਰੀ ਮਾਲਕ ਹੈ ਉਹਨਾਂ ਦਾ ਵੀ ਸਾਥ ਚਾਹੁੰਦਾ ਕਿ ਕਿਰਪਾ ਕਰਕੇ ਇਸ ਮੁਹਿੰਮ ਨੂੰ ਆਪਾਂ ਕਾਮਯਾਬ ਕਰੀਏ ਤੇ ਅਗਲੇ ਤੀਜੇ ਪੜਾਅ ਦੇ ਵਿੱਚ ਆਪਾਂ ਬਿਲਕੁਲ ਮਤਲਬ ਸ਼ੁੱਧ ਜਿਹੜੀਆਂ ਦੁੱਧ ਦੀਆਂ ਚੀਜ਼ਾਂ, ਮਠਿਆਈਆਂ ਵਗੈਰਾ ਸਾਰੀਆਂ, ਇਹ ਸਾਡੇ ਲੋਕਾਂ ਨੂੰ ਖਵਾਉਣੀਆਂ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ। ਅੱਜ ਇਹਦੀ ਸਾਰੀ ਡਿਟੇਲ ਆ ਜਾਏਗੀ ਹਲੇ ਤੇ, ਲੇਕਿਨ ਇਹ ਇਹਨਾਂ ਨੇ ਸ਼ੱਕੀ ਜਿਹੜਾ ਹੈ ਉਹ ਕਨਫਿਸਕੇਟ ਕੀਤਾ ਬੰਦਾ, ਉਹਦੀ ਸੈਂਪਲਿੰਗ ਵਗੈਰਾ ਕਰ
ਸਰ, ਕਿੰਨਾ ਬਰਾਮਦ ਕੀਤਾ ਗਿਆ?
ਇਹਦੇ
ਰਹੇ
ਸਰ, ਇਹ ਪਤਾ ਲੱਗਿਆ ਵੀ ਇਹ ਬੰਦਾ ਪਿਛਲੇ ਲੰਬੇ ਸਮੇਂ ਤੋਂ ਹੀ ਇਹ ਕੰਮ ਜਿਹੜਾ ਕਰ ਰਿਹਾ ਹੈਗਾ।
ਮਿਲਾਵਟ
ਪਹਿਲਾਂ ਨਹੀਂ ਕਦੇ ਹੈਲਥ ਡਿਪਾਰਟਮੈਂਟ ਨੇ ਇਸ ਵੱਲ ਕੋਈ ਕਾਰਵਾਈ ਨਹੀਂ ਕੀਤੀ।
ਆ। ਦੇਖੋ, ਹੁਣ ਮੁਹਿੰਮ ਚੱਲੀ ਹੈ ਤੇ ਇਹਦੇ 'ਚ ਹੈਲਥ ਡਿਪਾਰਟਮੈਂਟ ਦੀ ਸ਼ਾਬਾਸ਼ ਹੈ ਵੀ ਅੱਜ ਸੈਂਪਲਿੰਗ ਕਰ ਰਹੇ ਅੱਜ।
ਮਿਲਾਵਟਖੋਰ ਮਿਲਾਵਟਖੋਰਾਂ ਦੇ ਰੇਟ ਇੰਨੇ ਘੱਟ ਹੈ ਕਿ ਜਿਹੜੇ ਜੈਨੂਇਨ ਕੰਮ ਕਰਦੇ ਸੀ, ਉਹ ਉਹ ਜਿਹੜੇ ਜ਼ਿਮੀਂਦਾਰ ਹੈਗੇ, ਉਹ ਕੰਮ ਹੀ ਛੱਡ ਗਏ ਜੀ ਇਸ ਨੂੰ ਲੈ ਕੇ।
ਮੈਂ ਇਹੀ ਬੇਨਤੀ ਕੀਤੀ ਪਹਿਲਾਂ ਕਿ ਜਿਹੜੀ ਮਿਲਾਵਟਖੋਰ ਸਾਡੀ ਸਿਹਤ ਦਾ ਤਾਂ ਨੁਕਸਾਨ ਕਰਦੇ ਕਰਦੇ ਆ, ਇਹ ਕਾਰੋਬਾਰ ਦਾ ਨੁਕਸਾਨ ਕਰਦੇ ਆ।
ਇਹ ਸਾਡੇ ਬਿਜ਼ਨਸ ਦਾ ਵੀ ਨੁਕਸਾਨ ਕਰਦੇ, ਸਾਡੀ ਜਿਹੜੇ ਖੇਤੀਬਾੜੀ ਦਾ ਵੀ ਨੁਕਸਾਨ ਕਰਦੇ ਆ, ਇਹ ਸਾਡਾ ਓਵਰਆਲ ਇਕਨੋਮਿਕ ਐਕਟੀਵਿਟੀ ਨੂੰ ਵੀ ਪ੍ਰਭਾਵਿਤ ਕਰਦੇ ਆ। ਸੋ ਇਸ ਕਰਕੇ ਆਪਾਂ ਸਖਤੀ ਨਾਲ ਇਹਦੇ ਖਿਲਾਫ ਜਿਹੜੀਆਂ ਕਾਰਵਾਈ ਕਰਾਂਗੇ।
ਸਰ, ਕੀ ਇਹ ਚੈੱਕ ਕੀਤਾ ਜਾਵੇ ਕਿੱਥੇ ਕਿੱਥੇ ਸਪਲਾਈ ਹੋ ਰਿਹਾ ਇਹ?
ਸ਼ਹਿਰ ਵਾਸੀਆਂ ਦੇ ਵਿੱਚ ਇਹ ਚਰਚਾ ਹੈ ਵੀ ਜਿਹੜੇ ਜਿਹੜੇ ਹੈਲਥ ਡਿਪਾਰਟਮੈਂਟ ਵਾਲੇ ਆ, ਉਹਨਾਂ ਤੇ ਥੋੜਾ ਜਿਹਾ ਤਾੜਨਾ ਕਰਨ ਦੀ ਜ਼ਰੂਰਤ ਹੈ। ਹੈਲਥ ਡਿਪਾਰਟਮੈਂਟ ਜਿਹੜਾ ਹੈਗਾ ਬਹੁਤ ਘੱਟ ਗੌਰ ਕਰਦਾ ਹੈ।
ਦੇਖੋ, ਡੀਸੀ ਸਾਹਿਬ ਵੀ ਇੱਥੇ ਬੈਠੇ, ਐਸਐਸਪੀ ਸਾਹਿਬ ਵੀ ਬੈਠੇ ਆ। ਜਿਹੜੇ ਚੰਗਾ ਕੰਮ ਕਰਨਗੇ ਉਹਨਾਂ ਨੂੰ ਸ਼ਾਬਾਸ਼ੀ ਦੇਵਾਂਗੇ ਤੇ ਜਿਹੜੇ ਕੋਤਾਹੀ ਕਰਨਗੇ ਉਹ ਫਿਰ ਟੰਗੇ ਵੀ ਜਾਣਗੇ।
ਸਰ, ਇਹ ਵੀ ਪਤਾ ਲੱਗੇਗਾ ਕਿ ਇਹ ਸਪਲਾਈ ਜਿਹੜੀ ਹੈਗੀ ਹੈ ਸ਼ਹਿਰ ਦੇ ਵਿੱਚ ਅਤੇ ਹੋਰ ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਇਹ ਸਪਲਾਈ ਦੇ ਰਿਹਾ?
ਸਰ ਜੋ ਮੰਗਣਾ
ਇਹ ਇਨਵੈਸਟੀਗੇਸ਼ਨ ਵਿੱਚ ਦੱਸਣਗੇ ਐਸਐਸਪੀ ਸਾਹਿਬ, ਜਦੋਂ ਇਨਵੈਸਟੀਗੇਸ਼ਨ ਕੰਪਲੀਟ ਹੋ ਜਾਏਗੀ ਫਿਰ ਤੁਹਾਨੂੰ ਦੱਸਣਗੇ
ਸਰ ਜਿਨ੍ਹਾਂ ਦੇ ਸਰ ਜਿਨ੍ਹਾਂ ਤੇ ਸਪਲਾਈ ਦੇ ਰਹੇ ਆ, ਕੀ
ਜਿਹੜੇ ਸ਼ੱਕ ਦੇ ਆਧਾਰ ਤੇ
ਜੀ।
ਦੇ ਰਹੇ ਆ, ਕਿ ਉਹਨਾਂ ਡੇਅਰੀ ਮਾਲਕਾਂ ਦੇ ਉੱਪਰ ਕੋਈ ਕਾਰਵਾਈ ਕੀਤੀ ਜਾਊਗੀ?
ਦੇਖੋ, ਜੋ ਜੋ ਫੜਿਆ ਜਾਏਗਾ ਉਹਦੇ ਤੇ ਕਾਰਵਾਈ ਹੋਏਗੀ ਔਰ ਤੁਸੀਂ ਦੱਸਣਾ ਕਿੱਥੇ ਕਿੱਥੇ ਗਲਤ ਹੈ ਤੇ ਪੁੱਛਗਿੱਛ ਵੀ ਆ ਜਾਏਗਾ।
ਉਹ ਤੇ ਪੁੱਛ ਗਿੱਛ ਕਿਵੇਂ ਹੈ?
ਬਾਕੀ ਆਮ ਸਿਟੀਜ਼ਨ ਨੂੰ ਵੀ ਬੇਨਤੀ ਕਰਦਾ ਮੈਂ, ਸਾਰੇ ਜਿਹੜੇ ਕਾਰੋਬਾਰੀ ਆ ਜਿਹੜੇ ਇਸ ਟ੍ਰੇਡ ਨਾਲ ਸੰਬੰਧਿਤ, ਉਹਨਾਂ ਨੂੰ ਜ਼ਿਆਦਾ ਪਤਾ ਹੁੰਦਾ ਵੀ ਕਿੱਥੇ ਮਾੜਾ ਆ ਰਿਹਾ, ਕਿੱਥੇ ਸਸਤਾ ਆ ਰਿਹਾ, ਉਹ ਵੀ ਦੱਸਣਗੇ ਤੇ ਆਪਾਂ ਇਹਨੂੰ ਇਹਨੂੰ ਨਕੇਲ ਕੱਸਣੀ। ਇੱਕ ਤਰ੍ਹਾਂ ਦਾ ਇਹ ਕੰਪਰੀਹੈਂਸਿਵ ਜਿਹੜਾ ਇਹ ਹੋਊਗਾ ਸਾਰੇ ਪਾਸਿਆਂ ਦੀ, ਇਕੱਲਾ ਮੇਰੀ ਇਹ ਜਿਹੜੀ ਐਕਸਰਸਾਈਜ਼ ਨਹੀਂ ਹੈ, ਇਕੱਲੀ ਪੁਲਿਸ ਦੀ ਐਕਸਰਸਾਈਜ਼ ਨਹੀਂ ਹੈ, ਸਿਵਲ ਪ੍ਰਸ਼ਾਸਨ ਦੀ ਐਕਸਰਸਾਈਜ਼ ਨਹੀਂ ਹੈ, ਤੁਹਾਡੀ ਵੀ ਸਾਰਿਆਂ ਦੀ, ਸਾਰੇ ਸਿਟੀਜ਼ਨ ਸਿਟੀਜ਼ਨ ਦੀ ਐਕਸਰਸਾਈਜ਼।
ਸ਼ੱਕ ਦੇ ਦਾਇਰੇ ਸ਼ਹਿਰ ਦੇ ਵਿੱਚ ਹੋਰ ਬਹੁਤ ਮਿਲਾਵਟਖੋਰ ਜਿਹੜੇ ਬੈਠੇ ਨੇ, ਪੈਸਾ ਕਮਾਉਂਦੇ ਲੋਕਾਂ ਦੀਆਂ ਜਿਹੜੇ ਜਾਨਾਂ ਲੈ ਰਹੇ ਨੇ, ਉਹਨਾਂ ਬਾਰੇ ਕੀ ਕਹੋਗੇ?
ਬਿਲਕੁਲ, ਤੁਸੀਂ ਬਸ ਧਿਆਨ ਚ ਲਿਆਉਂਦੇ ਰਹੋ। ਸਾਡੀ ਜਿਹੜੀ ਆ ਪੁਲਿਸ ਡਿਪਾਰਟਮੈਂਟ ਵੀ ਇੱਥੇ ਲੱਗਿਆ, ਹੈਲਥ ਡਿਪਾਰਟਮੈਂਟ ਵੀ ਲੱਗਿਆ, ਉਹ ਉਹ ਵੀ ਸਾਰਾ ਆਪਦਾ ਕੰਮ ਚੁਸਤੀ ਨਾਲ ਕਰਨਗੇ, ਪੂਰੀ ਦਰੁਸਤੀ ਨਾਲ ਕਰਨਗੇ ਔਰ ਜਿਹੜਾ ਫੜਿਆ ਜਾਏਗਾ ਬਖਸ਼ਾਂਗੇ ਨਹੀਂ।
ਸਰਪੰਚ।
ਨੋ,
ਸਰ, ਜਿਹੜੇ ਸ਼ੱਕ ਦੇ ਆਧਾਰ ਤੇ ਫੜੇ ਕਿੰਨੇ ਜਾਣੇ ਆ ਸਰ?
ਇਹ ਸਾਰੀ ਡਿਟੇਲ ਤੁਹਾਡੇ ਕੋਲ ਆ ਜਾਂਦੀ ਜੀ। ਜੀ, Thank you.
ਨਹੀਂ, ਕੋਈ ਕੋਈ ਨਾਮ ਆਇਆ?
ਉਹ ਸਾਰਾ ਤੁਹਾਨੂੰ ਇਨਵੈਸਟੀਗੇਸ਼ਨ ਬਾਅਦ ਚ ਆ ਜਾਏਗੀ, ਬਾਅਦ ਚ ਆ ਜਾਏਗੀ, ਬਾਅਦ।
ਆਸ ਪਨੀਰ ਹੈਗਾ ਤੇ ਤੀਹ ਕਿਲੋ ਦੇ ਆਸ-ਪਾਸ ਆਪਣੇ ਦਹੀਂ ਦਹੀਂ ਦੇ ਹੈ ਤੇ ਉਹਦਾ ਅਸੀਂ ਸੈਂਪਲ ਭਰ ਲਿਆ ਹੈ। ਸੈਂਪਲ ਭਰ ਕੇ ਫੂਡ ਸੇਫਟੀ ਲੈਬ ਜੋ ਖਰੜ ਹੈ, ਉੱਥੇ ਭੇਜ ਦਿੱਤਾ ਜਾਊਗਾ। ਜੋ ਰਿਪੋਰਟ ਆਊਗੀ, ਉਸ ਤੇ ਬਣਦੀ ਕਾਰਵਾਈ ਫੂਡ ਸੇਫਟੀ ਐਕਟ ਦੋ ਹਜ਼ਾਰ ਛੇ ਦੇ ਤਹਿਤ ਬਣਦੀ ਕਾਰਵਾਈ ਕਰ ਦਿੱਤੀ ਜਾਊਗੀ।
ਤੇ ਸਰ, ਕੌਣ ਸੀ ਵਿਅਕਤੀ, ਕਿੱਥੋਂ ਦਾ ਬੰਦਾ ਜਿਹੜਾ ਅ, ਫੜਿਆ ਗਿਆ ਜੀ ਇਹਦੇ ਕੋਲੋਂ?
ਇਹ ਇੱਥੇ ਲੋਕਲ ਹੀ ਹੈ ਆਪਣੇ ਅਹ, ਕੋਟਕਪੂਰੇ ਦੇ।
ਕੀ ਨਾਮ ਵਗੈਰਾ ਕੀ ਹੈ ਸਰ ਉਹਨਾਂ ਦਾ?
ਨਾਮ ਅਸੀਂ ਅਜੇ ਤੁਹਾਨੂੰ ਦੱਸ ਦਿਆਂਗੇ।
ਸਰ, ਜਿੰਨਾ ਮਾਲ ਤੁਸੀਂ ਸੈਂਪਲ ਭਰਿਆ, ਮਾਲ ਵੀ ਰਿਕਵਰ ਕੀਤਾ ਜਾਂ ਇਕੱਲਾ ਸੈਂਪਲ ਹੀ ਭਰਿਆ?
ਹਾਂਜੀ, ਮਾਲ ਅਸੀਂ ਸੀਜ਼ ਕਰ ਦਿੱਤਾ ਹੈ।
ਕਿੰਨਾ ਕੁ ਰਿਕਵਰ ਕੀਤਾ ਸਰ?
ਉਹ ਸੱਤਰ ਕਿਲੋ ਪਨੀਰ ਹੈ ਤੇ ਤੀਹ ਕਿਲੋ ਦਹੀਂ ਦਾ।
ਸਰ, ਤੁਹਾਡੀ ਪੋਸਟ ਕੀ ਆ?
Food safety officer.
Sir, ਸ਼ਹਿਰ ਦੇ ਵਿੱਚ ਚਰਚਾ ਹੈ ਕਿ ਫੂਡ ਸੇਫਟੀ ਵਾਲੇ ਜਿਹੜੇ ਹੈਗੇ ਆ ਮਹੀਨਾ ਬੰਨਿਆ ਹੋਇਆ, ਸ਼ਰੇਆਮ ਮਿਲਾਵਟ ਚੱਲਦੀ ਆ, ਕੀ ਕਹਿਣਾ ਤੁਸੀਂ ਉਹਦੇ ਬਾਰੇ?
ਦੇਖੋ ਜੀ, ਲਗਾਤਾਰ ਸੈਂਪਲਿੰਗ ਹੋ ਰਹੀ ਹੈ। ਜੋ ਵੀ ਸੈਂਪਲ ਫੇਲ ਆਏ ਆ ਪਿਛਲੇ, ਉਹਨਾਂ ਨੂੰ ਆਪਾਂ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਗਿਆ ਜਾਂ ਉਹਨਾਂ ਦੀ ਜੁਰਮਾਨਾ ਹੋਇਆ ਜਾਂ ਕੋਰਟ ਵਿੱਚ ਜਿਹੜੀ ਸੀਜੀਐਮ ਕੋਰਟ ਵਿੱਚ ਉਹਨਾਂ ਤੇ ਕੇਸ ਚੱਲ ਰਹੇ ਹਨ ਤੇ ਜੋ ਮਾਨਯੋਗ ਕੋਰਟ ਵੱਲੋਂ ਸਜ਼ਾ ਸੁਣਾ ਦਿੱਤੀ ਜਾ ਉਸ ਦੇ ਆਧਾਰ ਤੇ ਸਜ਼ਾ ਸੁਣਾ ਦਿੱਤੀ ਗਈ ਹੈ। ਜੋ ਸਜ਼ਾ ਹੋ ਰਹੀ ਆ, ਕਾਫੀ ਜੁਰਮਾਨੇ ਕਾਫੀ ਹੋਏ ਆ ਪਿਛਲੇ ਦਿ- ਦਿਨਾਂ ਵਿੱਚ, ਜਿਹਦੇ ਵਿੱਚ ਪਨੀਰ ਦੇ ਸੈਂਪਲ ਹੋ ਗਏ, ਦੁੱਧ ਦੇ ਸੈਂਪਲ ਹੋ ਗਏ ਜਾਂ ਅ, ਜਿਹੜੀਆਂ ਚਟਨੀ ਵਗੈਰਾ ਹੋ ਗਈਆਂ, ਜੋ ਵੀ ਫੂਡ ਆਈਟਮਸ ਆਪਣੇ ਸ਼ਹਿਰ ਵਿੱਚ ਵਿਕਦੀਆਂ, ਸਾਰਿਆਂ ਦੇ ਸੈਂਪਲ ਲਗਾਤਾਰ ਲਏ ਜਾ ਰਹੇ ਆ, ਚੈਕਿੰਗ ਕੀਤੀ ਜਾ ਰਹੀ ਹੈ।
ਜਿਹੜੇ ਹਲਵਾਈ ਹੈ ਸਰ, ਉਹਨਾਂ ਕੋਲੇ ਇੰਨਾ ਡਾਰਕ ਜਿਹੜਾ ਹੋਊਗਾ ਕਲਰ ਦਿੰਦੇ ਆ, ਕੀ ਲੱਗਦਾ ਉਹ ਗਲਤ ਨਹੀਂ ਹੈਗਾ? ਦੂਸਰੇ ਨੰਬਰ ਤੇ ਜਿੰਨੇ ਵੀ ਗੋਲਗੱਪਿਆਂ ਵਾਲੇ ਆ, ਉਹ ਆਪਣੇ ਹੱਥ ਘੋਲੀ ਜਾਂਦੇ ਵਿੱਚ, ਉਹ ਤੁਹਾਨੂੰ ਲੱਗਦਾ ਨਹੀਂ ਕਿ ਉਹਨਾਂ ਤੇ ਅੱਜ ਤੱਕ ਇਹ- ਉਹਨਾਂ ਤੇ ਕਿਤੇ ਕੋਈ ਉਹਨਾਂ ਦੀ ਪੁੱਛਗਿੱਛ ਨਹੀਂ ਹੋਏਗੀ?
ਦੇਖੋ, ਅ, ਜਿਹੜਾ ਕਲਰ ਹੈ, ਜੇ ਫੂਡ ਕਲਰ ਹੈ, ਪਰਮਿਟਡ ਫੂਡ ਕਲਰ ਹੈ, ਉਹ ਪਾਸ ਹੁੰਦਾ ਹੈ, ਉਹਦਾ ਸੈਂਪਲ ਜੇ ਲਿਆ ਜਾਂਦਾ, ਜੇ ਫੇਲ ਆਉਂਦਾ ਤਾਂ ਉਹਦੇ ਮਾਨਯੋਗ ਸੀਜੀਐਮ ਕੋਰਟ ਵਿੱਚ ਕੇਸ ਦਾਇਰ ਕਰ ਦਿੱਤਾ ਜਾਂਦਾ ਹੈ।
ਜੀ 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 ਜੀ
ਬਾਕੀ ਜੋ ਅ, ਆਪਣੇ ਰੇਹੜੀਆਂ ਵਾਲੇ ਆ, ਉਹਨਾਂ ਨੂੰ ਲਗਾਤਾਰ ਟ੍ਰੇਨਿੰਗ ਵੀ ਦੇ ਰਹੇ ਹਾਂ ਅਸੀਂ, ਫੋਸਟੈਕ ਟ੍ਰੇਨਿੰਗ ਦਿੱਤੀ ਜਾ ਰਹੀ ਹੈ, ਜਿਹਦੇ ਆਧਾਰ ਤੇ ਅ, ਉਹਨਾਂ ਨੂੰ ਹਾਈਜੀਨ ਮੇਨਟੇਨ, ਸੈਨੀਟੇਸ਼ਨ ਮੇਨਟੇਨ ਕਰਨ ਦੇ ਤਰੀਕੇ ਦੱਸੇ ਜਾ ਰਹੇ ਹਨ।
ਥੋੜਾ ਫੇਸ ਸਰ ਇੱਧਰ ਨੂੰ ਰੱਖੋ।
ਬਾਕੀ ਜੋ ਲੇਬਰ ਕਲਾਸ ਹੈ, ਉਹਨਾਂ ਨੂੰ ਅਵੇਅਰਨੈਸ ਕਰਨ ਦੀ ਜ਼ਰੂਰਤ ਹੈ। ਅਵੇਅਰਨੈਸ ਲਗਾਤਾਰ ਸਾਡੇ ਅਵੇਅਰਨੈਸ ਕੈਂਪ ਵਗੈਰਾ, ਅਵੇਅਰਨੈਸ ਜਾ ਕੇ ਰੇਹੜੀਆਂ ਤੇ ਅਸੀਂ ਆਪ ਦੱਸਦੇ ਹਾਂ ਦਸਤਾਨੇ ਪਾਏ ਜਾਣ ਜਾਂ ਮਾਸਕ ਵਗੈਰਾ ਲਗਾਏ ਜਾਣ। ਕੁਛ ਕੁਛ ਬੰਦਿਆਂ ਨੇ ਸੁਧਾਰ ਕਰ ਲਿਆ, ਜੋ ਨਹੀਂ ਸੁਧਾਰ ਕਰਨਾ ਉਹਨਾਂ ਤੇ ਅਨਹਾਈਜੀਨਿਕ ਚਲਾਨ ਵਗੈਰਾ ਵੀ ਕੀਤੇ ਜਾਂਦੇ ਹਨ।
ਜਿਹੜੇ ਬੰਦੇ ਅਰੈਸਟ ਕੀਤੇ, ਕਿੰਨੇ ਜਾਣੇ ਆ ਜਿਹੜੇ ਪੁਲਿਸ ਵੱਲੋਂ ਅਰੈਸਟ ਕੀਤੇ ਗਏ?
ਠੀਕ ਆ ਸਰ, ਠੀਕ ਆ ਸਰ।
ਨਹੀਂ, ਉਹ ਪੁਲਿਸ ਦੀ ਜਾਣਕਾਰੀ ਪੁਲਿਸ ਤੋਂ ਲਿਆ ਜੀ।
ਨਹੀਂ, ਜਿਹੜੇ ਤੁਸੀਂ ਇੱਥੇ ਲਿਆ ਹੁਣ ਸੈਂਪਲ, ਉਹਦੇ ਚ ਕੀ ਆਇਆ ਜੀ?
ਦੇਖੋ ਜੀ, ਉਹ ਸੈਂਪਲ ਅਸੀਂ ਲੈ ਭੇਜ ਦਿੱਤਾ ਜਾਏਗਾ। ਉਹ ਹਜੇ ਕੋਈ ਰਿਪੋਰਟ ਨਹੀਂ ਆਈ ਜੀ, ਹਜੇ ਸੈਂਪਲ ਲਿਆ ਸੀ, ਸੈਂਪਲ ਲੈ ਕੇ ਕੋਰਟ ਭੇਜ ਦਿੱਤਾ, ਅਹ ਕੀ ਆਪਣੇ ਲੈਬ ਭੇਜ ਦਿੱਤਾ।
ਨਕਲੀ ਸ਼ੋ ਹੋ ਗਿਆ।
ਜੋ ਤੋਂ ਫੂਡ ਐਨਾਲਿਸਟ ਦੀ ਰਿਪੋਰਟ ਆਊਗੀ, ਉਸ ਦੇ ਆਧਾਰ ਤੇ ਕਾਰਵਾਈ ਕਰ ਦਿੱਤੀ ਜਾਏ।
ਸਰ, ਇਹ ਕਿੱਥੋਂ ਕੁ ਤੱਕ ਜਾਇਜ਼ ਆ ਵੀ ਅਗਰ ਸੈਂਪਲ ਜੇ ਕਲੀਅਰ ਨਹੀਂ ਹੋਏ ਤੇ ਬੰਦੇ ਅਰੈਸਟ ਕੀਤੇ ਜਾ ਚੁੱਕੇ?
ਨਹੀਂ, ਮੈਨੂੰ ਪਤਾ ਨਹੀਂ ਅਰੈਸਟ ਦਾ ਕੋਈ ਪਤਾ ਨਹੀਂ, ਮੈਂ ਤੁਹਾਨੂੰ ਪੁਲਿਸ ਦੀ ਜਾਣਕਾਰੀ ਪੁਲਿਸ ਤੋਂ ਲਓ ਨਾ ਤੁਸੀਂ। ਹਾਂਜੀ।